ਪਰਮ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਔਰ ਸਾਰੇ ਕਾਂਗਰਸ ਪਾਰਟੀ ਦੇ ਜੁਝਾਰੂ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਆਪਣੀ ਜੋ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਾ ਹੈ, ਆਪਣਾ ਆਪਣੀ ਪਟਿਆਲਾ ਕੰਸਟੀਚੁਐਂਸੀ ਦੀ ਟਿਕਟ ਦੀ ਮੰਗ ਅਤੇ ਵਿਚਾਰ ਵਾਸਤੇ ਇਕੱਠੇ ਹੋਏ ਆ ਕਿ ਕਾਂਗਰਸ ਪਾਰਟੀ ਦੇ ਵਿੱਚੋਂ ਕਿਹਨੂੰ ਟਿਕਟ ਚਾਹੀਦੀ ਆ ਔਰ ਕੌਣ ਸੀਟ ਕੱਢ ਸਕਦਾ। ਸੋ ਹਰ ਪਾਰਟੀ ਦੇ ਵਿੱਚ ਟਿਕਟਾਂ ਦੇ ਚਾਹਵਾਨ ਬਹੁਤ ਹੁੰਦੇ ਆ, ਪਰ ਮਿਹਨਤ ਕਰਨੀ ਆ ਤੇ ਸਾਨੂੰ ਇਹੋ ਜਿਹਾ ਕੈਂਡੀਡੇਟ ਮਿਲੇ, ਮਿਹਨਤ ਕਸ਼, ਜਿਹੜਾ ਮਿਹਨਤ ਕਰਦਾ ਹੋਵੇ ਔਰ ਪੁਰਾਣਾ ਪਾਰਟੀ ਦਾ ਹੋਵੇ, ਜਿਹੜਾ ਕਿ ਕੱਲ ਨੂੰ ਵਰਕਰਾਂ ਨੂੰ ਕੰਮ ਦੇਵੇ। ਪਟਿਆਲਾ ਜ਼ਿਲ੍ਹਾ ਕੰਸਟੀਚੁਐਂਸੀ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਬਣ ਕੇ ਪਾਰਲੀਮੈਂਟ ਬਣ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਜਾਵੇ ਤੇ ਉਹ ਸਾਡੇ ਪ- ਪੰਜਾਬ ਦੀ ਔਰ ਪਟਿਆਲਾ ਜ਼ਿਲ੍ਹੇ ਦੀ ਗੱਲ ਕਰੇ। ਸਾਨੂੰ ਉਹੋ ਜਿਹਾ ਉਮੀਦਵਾਰ ਚਾਹੀਦਾ। ਸੋ ਜੋ ਮੈਂ ਜਾਂ ਅਸੀਂ ਚਾਰ ਪੰਜ ਮੀਟਿੰਗਾਂ ਵੀ ਕੀਤੀਆਂ ਸਰਦਾਰ ਹਰਦਿਆਲ ਸਿੰਘ ਜੀ ਦੇ ਨਾਲ, ਸੋ ਮੈਂ ਸਭ ਤੋਂ ਪਹਿਲੇ ਨੰਬਰ ਤੇ ਉਹਨਾਂ ਦੀ ਚੋਣ ਕਰਦਾ ਹਾਂ। ਔਰ ਇੱਥੇ ਹੀ ਬਸ ਨਹੀਂ, ਸਰਦਾਰ ਹਰਦਿਆਲ ਸਿੰਘ ਨੂੰ ਹਾਈ ਕਮਾਂਡ ਵੱਲੋਂ ਜੈਸ ਵੀ ਹੋਈ ਸੀ। ਵਿੱਚ ਮੀਟਿੰਗਾਂ ਹੋਈਆਂ, ਇੱਕ ਨਹੀਂ ਤਿੰਨ ਮੀਟਿੰਗਾਂ ਹੋਈਆਂ, ਜਿਹਦੇ ਵਿੱਚ ਸਾਰੇ ਪੰਜਾਬ ਦੀ ਹਾਈ ਕਮਾਂਡ ਔਰ ਜੋ ਪੰਜਾਬ ਦੇ ਐਮਐਲਏ, ਜਿਹਦੇ ਵਿੱਚ ਜਿੱਤੇ ਹੋਏ ਵੀ, ਹਰੇ ਹੋਏ ਵੀ ਸਨ, ਔਰ ਸਾਰਿਆਂ ਨੇ ਸਰਦਾਰ ਹਰਦਿਆਲ ਸਿੰਘ ਜੀ ਦੇ ਨਾਂ ਤੇ ਆਪਣੀ ਜਿਹੜੀ ਆ ਉਹ ਚਰਚਾ ਕਰਕੇ ਤੇ ਉਹਨਾਂ ਦੇ ਨਾਂ ਦੀ ਮੋਹਰ ਲਾਈ ਸੀ, ਜੋ ਕਿ ਉਹ ਪੰਜਾਬ ਹਾਈ ਕਮਾਂਡ ਕੋਲ ਸਾਡੇ ਜ਼ਿਲ੍ਹਾ ਪ੍ਰਧਾਨ ਰਾਜਾ ਵੜਿੰਗ ਜੀ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਾਡੇ ਜ਼ਿਲ੍ਹੇ ਦੇ ਜੋ ਪ੍ਰਧਾਨ ਆ ਖਨੌੜਾ ਸਾਹਿਬ, ਇਹਨਾਂ ਸਾਰਿਆਂ ਕੋਲੋਂ ਰਿਪੋਰਟ ਗਈ। ਰਿਪੋਰਟ ਗਈ, ਅੰਦਰੋਂ ਪ੍ਰਧਾਨ ਜੀ ਨੂੰ ਜੈਸ ਹੋਈ, ਸਰਦਾਰ ਹਰਦਿਆਲ ਸਿੰਘ ਨੂੰ ਜੈਸ ਹੋਈ। ਜਦੋਂ ਜੈਸ ਹੋਣ ਤੇ ਉਹਨਾਂ ਨੇ ਮੀਟਿੰਗਾਂ ਕੀਤੀਆਂ ਸੀ, ਸਾਰੇ ਉਹਨਾਂ ਦੇ ਨਾਲ ਸੀ ਔਰ ਚਾਰ ਪੰਜ ਮੀਟਿੰਗਾਂ ਸਰਦਾਰ ਹਰਦਿਆਲ ਸਿੰਘ ਜੀ ਨੇ ਕੀਤੀਆਂ, ਜਿਨ੍ਹਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ।
ਔਰ ਪ੍ਰਧਾਨ ਜੀ ਦੀ ਪੁਰਾਣੀ ਜਾਣ ਪਛਾਣ ਆ, ਕਿਉਂਕਿ ਪਹਿਲਾਂ ਕਾਂਗਰਸ ਪਾਰਟੀ ਦੇ ਚਾਰ ਚਾਰ ਪਲਾਨ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਰਹੇ ਔਰ ਦੋ ਇਲੈਕਸ਼ਨਾਂ ਲੜੀਆਂ ਉਹਨਾਂ ਨੇ ਐਮਐਲਏ ਦੀਆਂ। ਰਾਜਪੁਰੇ ਤੋਂ ਇੱਕ ਵਾਰੀ ਹਾਰ ਗਏ, ਦੂਜੀ ਵਾਰੀ ਜਿੱਤ ਗਏ, ਬਹੁਤ ਵੱਡੀ ਵੋਟਾਂ ਤੇ ਲੀਡ ਕੀਤੀ। ਔਰ ਪ੍ਰਧਾਨ ਜੀ ਨੇ ਉੱਥੇ ਪਟਿਆਲੇ ਜ਼ਿਲ੍ਹੇ ਦੀ ਨੁਹਾਰ ਬਦਲ ਦਿੱਤੀ। ਆਪਣੀ ਸਰਕਾਰ ਸੀ, ਉਹਨਾਂ ਨੇ ਬਹੁਤ ਸਾਰੇ ਉੱਥੇ ਪੁਲ ਬਣਾਏ, ਨਹਿਰਾਂ ਬਣਾਈਆਂ। ਅੱਜ ਉਹ ਇਲਾਕਾ ਯਾਦ ਕਰਦਾ ਹੈ। ਜੀ ਇੱਥੇ ਹਲਕਾ ਸ਼ੁਤਰਾਣਾ ਦੇ ਇੰਚਾਰਜ ਸਨ ਔਰ ਬਿਜਲੀ ਬੋਰਡ ਦੇ ਪ੍ਰਬੰਧਕੀ ਮੈਂਬਰ ਲੱਗੇ ਸਨ, ਜੋ ਮੇਨ ਕੁਰਸੀ ਦੇ ਸਨ। ਉਹਨਾਂ ਨੇ ਬਹੁਤ ਸਾਰੇ ਬਿਜਲੀ ਦੇ ਕੰਮ ਕਰਾਏ, ਬੜੇ ਬਹੁਤ ਸਾਰੇ ਟਰਾਂਸਫਾਰਮਰ ਰਖਾਏ।
ਕੀਤੀ ਟਿਕਟ ਦੇ ਵਿੱਚ ਤਾਂ ਫਿਰ ਅਸੀਂ ਜਿਹੜੇ ਵਰਕਰ ਬੈਠੇ ਆ, ਕੋਈ ਗਲਤ ਸਟੈਪ ਨਾ ਸਾਨੂੰ ਚੁੱਕਣਾ ਪੈ ਜਾਏ। ਔਰ ਚੁੱਕਣਾ ਮੰਨਦੇ ਨਹੀਂ ਅਸੀਂ, ਕਿਉਂਕਿ ਸਾਡੀ ਸਾਰੀ ਉਮਰ ਕਾਂਗਰਸ ਪਾਰਟੀ ਦੇ ਵਿੱਚ ਲੰਘ ਗਈ। ਮੈਂ ਤਾਂ ਇਹ ਮੰਗ ਕਰਦਾ ਪੁਰਜੋਰ ਆਪਣੀ ਹਾਈ ਕਮਾਂਡ ਕੋਲੋਂ, ਰਾਜਾ ਵੜਿੰਗ ਜੀ ਕੋਲੋਂ, ਪ੍ਰਤਾਪ ਸਿੰਘ ਬਾਜਵਾ ਜੀ ਦੇ ਕੋਲੋਂ, ਜਿੰਨੇ ਵੀ ਸਾਡੇ ਵੱਡੇ ਸੀਨੀਅਰ ਲੀਡਰ ਆ, ਸਾਰਿਆਂ ਨੂੰ ਮੈਂ ਮੈਸੇਜ ਦਿੰਦਾ ਵੀ ਜੇ ਹਰਦਿਆਲ ਸਿੰਘ ਨੂੰ ਟਿਕਟ ਦਿਓਗੇ ਤਾਂ ਅਸੀਂ ਅਵੱਸ਼ ਕੱਢ ਕੇ ਤਾਂ ਮਰਕੀ ਜੋ ਤੁਹਾਡੀ ਝੋਲੀ ਦੇ ਵਿੱਚ ਸੀਟ ਪਾਵਾਂਗੇ। ਇਹਨਾਂ ਦੀਆਂ ਬੇਨਤੀਆਂ ਦੇ ਨਾਲ ਮੈਂ ਸਾਰਿਆਂ ਦਾ, ਇੱਥੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਕਾਂਗਰਸ ਦੀ ਰੀੜ੍ਹ ਦੀ ਹੱਡੀ ਤੇ ਸਾਡੇ ਨਾਲ ਜੁੜੇ ਪੱਤਰਕਾਰ, ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਜੋ ਲੋਕ ਸਭਾ ਦੀ ਸੀਟ ਪਟਿਆਲਾ ਦੀ, ਜਿਹਦੇ ਵਿੱਚ ਕਾਫੀ ਦੇਰ ਤੋਂ ਖਸਮ ਚੱਲ ਰਹੀ ਆ, ਪਰ ਹਰਦਿਆਲ ਸਿੰਘ ਕੰਬੋਜ ਨਾਲ, ਜੋ ਕਿ ਪ੍ਰਧਾਨ ਸਾਹਿਬ ਨੇ ਪਹਿਲਾਂ ਦੱਸਤਾ ਵੀ ਹਰਦਿਆਲ ਸਿੰਘ ਕੰਬੋਜ ਦੀ ਇਹ ਪੱਕੀ ਸੀਟ ਗਿਣੀ ਗਈ ਸੀ, ਕਿਉਂਕਿ ਉਹਨੇ ਹਰ ਹਲਕੇ ਦੇ ਵਿੱਚ ਪਿਛਲੇ ਵੀਹ ਸਾਲਾਂ ਤੋਂ ਜੋ ਪ੍ਰਧਾਨ ਰਹੇ ਆ, ਹਰ ਹਲਕੇ ਦੇ ਵਿੱਚ ਕੰਮ ਕੀਤਾ। ਉਹ ਹਰ ਇੱਕ ਬੱਚੇ ਬੱਚੇ ਨੂੰ, ਹਰ ਇੱਕ ਨਿੱਜੀ ਤੌਰ ਤੇ ਜਿਹੜਾ ਕਿ ਗਰਾਊਂਡ ਲੈਵਲ ਤੋਂ ਤੁਰ ਕੇ ਇੱਥੋਂ ਤੱਕ ਪਹੁੰਚਿਆ, ਜਿਨ੍ਹਾਂ ਦੀ ਸਾਰੀ ਜ਼ਿੰਦਗੀ ਹੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਕਰਕੇ ਲੰਘੀ ਆ। ਵੀਹ ਸਾਲ ਜਦੋਂ ਕੀਤੀ ਉਹਨਾਂ ਪ੍ਰਧਾਨਗੀ ਕੀਤੀ ਆ, ਉਹਨਾਂ ਹਰ ਹਲਕੇ ਦੇ ਵਿੱਚ ਕੰਮ ਕੀਤਾ।
ਕੈਂਡੀਡੇਟ ਨੂੰ ਉਤਾਰਿਆ ਨਾ ਜਾਵੇ, ਜੋ ਸਾਡੇ ਹਲਕੇ ਦੇ ਟਕਸਾਲੀ ਕਾਂਗਰਸੀ ਨੇ, ਉਸ ਨੂੰ ਹੀ ਟਿਕਟ ਦਿੱਤੀ ਜਾਵੇ, ਕਿਉਂਕਿ ਲੋਕ ਸਭਾ ਪਟਿਆਲਾ ਜਿਹੜੀ ਸੀਟ ਹੈ, ਉਹ ਕਾਂਗਰਸ ਪੱਖੀ ਹੈ। ਆਪਾਂ ਕੋਈ ਨਾ ਕੋਈ ਗਲਤੀ ਕਰਕੇ ਵੀ ਕੋਈ ਜੋ ਪੈਰਾਸ਼ੂਟ ਰਾਹੀਂ ਕਾਂਗਰਸ ਲੀਡਰ ਉਤਰਿਆ, ਉਹ ਟਿਕਟ ਦੇ ਕੇ ਜਿੱਤੀ ਜਿਤਾਈ ਸੀਟ ਆਪਣੀ ਖਰਾਬ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ,
ਰਾਹੁਲ ਗਾਂਧੀ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ, ਰਾਜਾ ਵੜਿੰਗ ਜੀ ਜਿੰਦਾਬਾਦ, ਪ੍ਰਤਾਪ ਸਿੰਘ ਬਾਜਵਾ।
ਹਾਈ ਕਮਾਂਡ ਨੂੰ ਕਹਿਣਾ ਚਾਹੁੰਦੇ ਹਾਂ ਕਿ ਹਰਦਿਆਲ ਸਿੰਘ ਬਾਰੇ ਮੈਂ ਮੈਂ ਨਹੀਂ ਕਹਿੰਦਾ, ਸਾਰੇ ਬੁਲਾਰਿਆਂ ਨੇ ਬੋਲਿਆ ਤੇ ਸਾਡੇ ਨਾਲੋਂ ਵੱਧ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਹਰਦਿਆਲ ਸਿੰਘ ਹੇਠਲੇ ਤੋਂ ਹੇਠਲੇ ਲੈਵਲ ਦੇ ਵਰਕਰ ਦੇ ਨਾਲ ਜੁੜਿਆ ਹੋਇਆ ਇੱਕ ਲੀਡਰ ਹੈ, ਜਿਹਨੇ ਬਹੁਤ ਥੱਲਿਓਂ ਜਿਨ੍ਹਾਂ ਨੇ ਚੱਲ ਕੇ ਆਪਣੀ ਇੱਥੋਂ ਇਹੋ ਜਿਹਾ ਮਤਲਬ ਮੁਕਾਮ ਹਾਸਲ ਕੀਤਾ ਹੈ। ਇਸ ਕਰਕੇ ਅਸੀਂ ਤਾਂ ਸਾਰੇ ਇਹ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਉਹ ਸਰਦਾਰ ਹਰਦਿਆਲ ਸਿੰਘ ਨੂੰ ਟਿਕਟ ਦੇਵੇ, ਪਰ ਫਿਰ ਵੀ ਜੇ ਕੋਈ ਕਾਂਗਰਸ ਪਾਰਟੀ ਦੀ ਮਜਬੂਰੀ ਹੈ ਤੇ ਟਕਸਾਲੀ ਕਾਂਗਰਸੀ ਬਹੁਤ ਨੇ ਕਾਂਗਰਸ ਪਾਰਟੀ ਕੋਲ ਪਟਿਆਲਾ ਜ਼ਿਲ੍ਹੇ ਦੇ ਵਿੱਚ, ਕਿਸੇ ਵੀ ਕਾਂਗਰਸੀ ਟਕਸਾਲੀ ਨੂੰ ਟਿਕਟ ਦਿੱਤੀ ਜਾਵੇ। ਖਾਸ ਕਰਕੇ ਮੈਂ ਦੁਬਾਰਾ ਫਿਰ ਸਾਰਿਆਂ ਵੱਲੋਂ ਜੋ ਸਾਰਿਆਂ ਨੇ ਗੱਲਾਂ ਕੀਤੀਆਂ ਨੇ, ਕੀਮਤ ਸਿੰਘ ਬੈਠੇ ਨੇ, ਸਾਡੇ ਬਜ਼ੁਰਗ ਬੈਠੇ ਨੇ, ਬੋੜੀ ਵਾਲਾ ਸਾਹਿਬ, ਸਾਰੇ ਹਰ ਇੱਕ ਪਿੰਡਾਂ ਤੋਂ ਜੇ ਆਪਾਂ ਨਾਂ ਲਈਏ ਤੇ ਮਤਲਬ ਹੋਰ ਵੀ ਵਰਕਰ ਬਹੁਤ ਆਉਣ ਨੂੰ ਤਿਆਰ ਸੀ ਇੱਥੇ। ਅਸੀਂ ਆਖਿਆ ਵੀ ਅਸੀਂ ਆਪਾਂ ਇੱਕ ਵਾਰੀ ਗੱਲ ਕਰ ਲਈਏ, ਉਸ ਤੋਂ ਬਾਅਦ ਮੈਂ ਇਹਨਾਂ ਸਾਰਿਆਂ ਦੇ ਜੋ ਇਹਨਾਂ ਨੇ ਬੋਲੇ ਨੇ ਮੈਂ ਸਾਰਿਆਂ ਦੇ ਨਾਲ ਸਹਿਮਤ ਹਾਂ। ਅਸੀਂ ਕੋਈ ਵੀ ਫੈਸਲਾ ਕਰੀਏ ਨਾ ਕਰੀਏ, ਪਰ ਸਾਡੇ ਵਰਕਰਾਂ ਨੇ ਜੇ ਕੋਈ ਸਾਡੇ ਤੋਂ ਉੱਪਰ ਉੱਪਰੋਂ ਆ ਕੇ ਆ ਕੇ ਕੋਈ ਪੈਰਾਸ਼ੂਟ ਰਾਹੀਂ ਕੈਂਡੀਡੇਟ ਅਨਾਉਂਸ ਕਰਤਾ ਜਾਂ ਦੇਤਾ, ਵਰਕਰਾਂ ਨੇ ਉਹਨੂੰ ਐਕਸੈਪਟ ਨਹੀਂ ਕਰਨਾ, ਉਸ ਦਾ ਨੁਕਸਾਨ ਜਿਹੜਾ ਉਹ ਕਾਂਗਰਸ ਪਾਰਟੀ ਨੂੰ ਤੇ ਹੋਣਾ ਹੀ ਹੋਣਾ, ਅਸੀਂ ਸਮਝਦੇ ਹਾਂ ਸਾਨੂੰ ਵੀ ਹੋਣਾ। ਇਸ ਕਰਕੇ ਇਸ ਟੌਪਿਕ ਤੇ ਜਿੰਨਾ ਮਰਜ਼ੀ ਆਪਾਂ ਹਰਦਿਆਲ ਸਿੰਘ ਬਾਰੇ ਜਾਂ ਕਾਂਗਰਸ ਪਾਰਟੀ ਬਾਰੇ ਬੋਲ ਸਕਦੇ ਹਾਂ। ਸਾਰੇ ਹੀ ਆਪਣਾ ਆਪਣਾ ਕੰਮ ਛੱਡ ਕੇ ਆਏ ਨੇ। ਮੈਂ ਫਿਰ ਦੁਬਾਰਾ ਤੁਹਾਡੇ ਸਾਰਿਆਂ ਵੱਲੋਂ ਸ਼ੁਤਰਾਣੇ ਹਲਕੇ ਦੇ ਕਾਂਗਰਸ ਪਾਰਟੀ ਦੇ ਜੋ ਲੀਡਰ ਨੇ ਜਾਂ ਸਾਡੇ ਪਿੰਡਾਂ ਦੇ ਵਿੱਚ ਵਰਕਰ ਨੇ, ਉਹਨਾਂ ਦੇ ਵੱਲੋਂ ਸਾਰਿਆਂ ਵੱਲੋਂ ਹਾਈ ਕਮਾਂਡ ਨੂੰ ਬੇਨਤੀ ਕਰਦਾ ਕਿ ਕਾਂਗਰਸ ਪਾਰਟੀ ਜਿਹੜੀ ਇਹ ਸੋਚ ਸਮਝ ਕੇ ਫੈਸਲਾ ਕਰੇ, ਸਾਡਾ ਸਾਡੇ ਟਕਸਾਲੀ ਕਿਸੇ ਕਾਂਗਰਸੀ ਨੂੰ ਟਿਕਟ ਦਿੱਤੀ ਜਾਵੇ, ਖਾਸ ਕਰ ਸਰਦਾਰ ਹਰਦਿਆਲ ਸਿੰਘ ਕੰਬੋਜ ਸਾਹਿਬ ਨੂੰ ਟਿਕਟ ਦਿੱਤੀ ਜਾਵੇ, ਤਾਂ ਕਿ ਅਸੀਂ ਇਹ ਜਿਹੜੀ ਲੋਕ ਸਭਾ ਪਟਿਆਲਾ ਦੀ ਸੀਟ ਹੈ ਉਹ ਜਿੱਤ ਕੇ ਕਾਂਗਰਸ ਪਾਰਟੀ ਦੇ ਖਾਤੇ ਦੇ ਵਿੱਚ ਪਾ ਸਕੀਏ। ਹਾਈ ਕਮਾਂਡ ਨੂੰ ਵੀ ਮੈਨੂੰ ਲੱਗਦਾ ਹੈ ਕਿ ਸਾਡੇ ਹਲਕੇ ਦੇ ਕੋਈ ਲੋਕ ਹੋ ਸਕਦਾ ਗੁੰਮਰਾਹ ਕਰਦੇ ਹੋਣ, ਜਿਹੜੇ ਦੂਜੀਆਂ ਪਾਰਟੀਆਂ ਨਾਲ ਕਿਸੇ ਨਾਲ ਰਲੇ ਵੀ ਹੋ ਸਕਦੇ ਨੇ। ਮੈਂ ਤਾਂ ਇਹੀ ਕਹਾਂਗਾ ਕਿ ਜਿਹੜੇ ਸਾਡੀ ਜਿੱਤੀ ਹੋਈ ਸੀਟ ਨੂੰ ਹਰਾਉਣ ਵਾਲੇ ਪਾਸੇ ਮਤਲਬ ਉਹ ਖੜ ਰਹੇ ਨੇ। ਇਸ ਕਰਕੇ ਇਹ ਮੈਂ ਆਪਣੇ ਦਿਲ ਦੀਆਂ ਭਾਵਨਾਵਾਂ ਜਿਹੜੀਆਂ ਮੇਰੇ ਦੇ ਮੈਂ ਤੁਹਾਨੂੰ ਦੱਸਤੀਆਂ ਨੇ, ਸਾਡੇ ਸਾਰੇ ਲੀਡਰ ਸਾਹਿਬਾਨਾਂ ਨੇ ਦੱਸ ਦਿੱਤੀਆਂ ਨੇ। ਹੋਰ ਵੀ ਬਹੁਤ ਸਾਰੇ ਵਰਕਰ, ਜੇ ਕੱਲ੍ਹ ਨੂੰ ਕੋਈ ਮੀਟਿੰਗ ਰੱਖੀਏ, ਇਕੱਠ ਰੱਖੀਏ, ਬਹੁਤ ਵੱਡਾ ਇਕੱਠ ਹੋ ਸਕਦਾ, ਪਰ ਜਿੰਨਾ ਅਸੀਂ ਜ਼ਿਆਦਾ ਕੋਈ ਕਰਾਂਗੇ ਸਾਡੀ ਪਾਰਟੀ ਦਾ ਨੁਕਸਾਨ ਹੋਵੇਗਾ। ਅਸੀਂ ਕਾਂਗਰਸ ਪਾਰਟੀ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਬਾਰ-ਬਾਰ ਇੱਕੋ ਹੀ ਗੱਲ ਹੈ ਕਿ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਦਿੱਤੀ ਜਾਵੇ। ਜੇ ਕੋਈ ਮਜਬੂਰੀ ਹੈ ਤਾਂ ਕਿਸੇ ਟਕਸਾਲੀ ਨੂੰ ਦਿੱਤੀ ਜਾਵੇ, ਤਾਂ ਕਿ ਅਸੀਂ ਸਾਰੇ ਜਣੇ ਇਸ ਜਿਹੜੀ ਕਾਂਗਰਸ ਪਾਰਟੀ ਦਾ ਮਾੜਾ ਟਾਈਮ ਹੈ, ਇਸ ਟਾਈਮ ਦੇ ਉੱਤੇ ਤਕ ਤਕੜੇ ਹੋ ਕੇ ਅਸੀਂ ਆਪਣਾ ਜਿਹੜਾ ਕੈਂਡੀਡੇਟ ਨੂੰ ਜਿਤਾ ਸਕੀਏ। ਤੁਹਾਡਾ ਸਾਰਿਆਂ ਦਾ ਕੰਬੋਜ ਸਾਹਿਬ ਵੱਲੋਂ ਵੀ, ਕਾਂਗਰਸ ਪਾਰਟੀ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਪ੍ਰਧਾਨ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ।
ਮੀਟਿੰਗ ਦਾ ਏਜੰਡਾ ਸੀ ਆਪਣਾ, ਕੀ ਏਜੰਡਾ ਸੀ ਮੀਟਿੰਗ ਦਾ ਜੀ?
ਅੱਜ ਦੀ ਜੋ ਮੀਟਿੰਗ, ਉਸ ਦਾ ਏਜੰਡਾ ਜੋ ਇਲੈਕਸ਼ਨਾਂ ਆ ਰਹੀਆਂ, ਇਹਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਜੋ ਸਾਡੇ ਪਟਿਆਲਾ ਹਲਕੇ ਦੀ ਟਿਕਟ ਦੀ ਚਰਚਾ ਹੋ ਰਹੀ ਆ, ਉਹਦੇ ਬਾਰੇ ਸਾਡੀ ਮੀਟਿੰਗ ਹੋਈ ਆ। ਸੋ ਉਹ ਸਾਰਿਆਂ ਨੇ ਆਪੋ ਆਪਣੇ ਵਿਚਾਰ ਤੁਹਾਨੂੰ ਦੱਸੇ ਆ, ਤੁਸੀਂ ਨੋਟ ਵੀ ਕੀਤੇ ਆ। ਅਸੀਂ ਇਸ ਕੰਮ ਦੇ ਵਿੱਚ ਇਕੱਠੇ ਹੋਏ।
ਕੀ ਏਜੰਡਾ ਕੀ ਰੱਖਿਆ ਗਿਆ, ਕੀ ਮੰਗ ਹੈਗੀ ਤੁਹਾਡੀ?
ਏਜੰਡਾ ਸਾਡਾ ਇਹ ਸੀਗਾ ਵੀ ਕੋਈ ਟਕਸਾਲੀ ਕਾਂਗਰਸੀ ਜਿਹੜਾ ਹੈ ਉਹਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਸਾਡਾ ਹਲਕਾ ਹਰਿਆਣੇ ਦੇ ਨਾਲ ਲੱਗਦਾ ਹੈ ਔਰ ਉਸ ਟਕਸਾਲੀ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਇੱਥੇ ਵਿਚਰਿਆ ਹੋਵੇ। ਹੋਰ ਵੀ ਸਾਡੇ ਕਈ ਸੱਜਣ ਟਿਕਟ ਦੇ ਚਾਹਵਾਨ ਆ, ਪਰ ਚਾਰ ਪੰਜ ਕੈਂਡੀਡੇਟਾਂ ਦੇ ਵਿੱਚੋਂ ਮੈਂ ਫਖਰ ਨਾਲ ਕਹਿ ਸਕਦਾ ਕਿ ਸਰਦਾਰ ਹਰਦਿਆਲ ਸਿੰਘ ਜੀ ਪਹਿਲੇ ਨੰਬਰ 'ਤੇ ਆ। ਉਹਨਾਂ ਦੀ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਦੇਣ ਆ, ਉਹਨਾਂ ਦੀ ਬੜੀ ਵੱਡੀ ਸੇਵਾ ਹੈ, ਕਿਉਂਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਪਟਿਆਲੇ ਜ਼ਿਲ੍ਹੇ ਦੇ ਵਿੱਚ ਚਲਾਇਆ ਔਰ ਉਹ ਵੀਹ ਸਾਲ ਪ੍ਰਧਾਨ ਵੀ ਰਹੇ। ਜਦੋਂ ਪਹਿਲੀ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਸੀ, ਕੈਪਟਨ ਅਮਰਿੰਦਰ ਸਿੰਘ ਜੀ ਸੀ ਐਮ ਬਣੇ ਸੀ, ਉਦੋਂ ਉਹਨਾਂ ਨੂੰ ਸਾਡੇ ਹਲਕੇ ਸ਼ਤਰਾਣੇ ਦੀ ਕਮਾਂਡ ਸੰਭਾਲੀ ਗਈ ਸੀ ਅਤੇ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤੇ ਆ। ਸੋ ਸਾਡੇ ਵੱਲੋਂ, ਸਾਰਿਆਂ ਵੱਲੋਂ, ਮੇਰੇ ਇਕੱਲੇ ਵੱਲੋਂ ਨਹੀਂ, ਜਿੰਨੇ ਸਾਡੇ ਵਰਕਰ ਇਕੱਠੇ ਹੋਏ ਆ, ਤੁਸੀਂ ਉਹਨਾਂ ਦੀਆਂ ਭਾਵਨਾਵਾਂ ਸੁਣੀਆਂ ਹੈ ਔਰ ਸਾਡੇ ਜੋ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾਂ ਵਰਕਰਾਂ ਵੱਲੋਂ ਹਰ ਦੇ ਮੂੰਹ 'ਤੇ ਸਰਦਾਰ ਹਰਦਿਆਲ ਸਿੰਘ ਨੂੰ ਟਿਕਟ ਮਿਲੇ ਚੜ੍ਹਿਆ ਹੋਇਆ ਹੈ ਕਿ ਉਹ ਸੀਟ ਕੱਢਣਗੇ, ਵਰਨਾ ਹੋਰ ਕੋਈ ਸੀਟ ਨਹੀਂ ਕੱਢ ਸਕਦਾ।
ਚਰਚਾ ਧਰਮਵੀਰ ਗਾਂਧੀ ਦੀ ਚੱਲ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਗਾਂਧੀ ਜੀ ਸਤਿਕਾਰ ਕਰਦਾ ਮੈਂ ਉਹਨਾਂ ਦਾ, ਡਾਕਟਰ ਆ, ਮੈਂ ਅੱਗੇ ਵੀ ਬੋਲਿਆ ਸੀ, ਪਰ ਉਹ ਦੋ ਚਾਰ ਦਿਨ ਤੋਂ ਉਹਨਾਂ ਨੇ ਨਵੀਂ ਪਾਰਟੀ ਜੁਆਇਨ ਕੀਤੀ ਆ। ਮੈਂ ਉਹਨਾਂ ਦੀ ਕੋਈ ਮਾੜੀ ਨਹੀਂ ਕਰ ਸਕਦਾ, ਸਤਿਕਾਰਯੋਗ ਆ, ਹਾਰਟ ਦੇ ਮਰੀਜ਼ ਆ, ਮਰੀਜ਼ਾਂ ਦੇ ਉਹ ਡਾਕਟਰ ਆ, ਪਰ ਉਹਨਾਂ ਦੀ ਪਾਰਟੀ ਦੇ ਵਿੱਚ ਕੋਈ ਇੰਨੀ ਲੰਮੀ ਸੇਵਾ ਨਹੀਂ, ਕਿਉਂ ਨਵੇਂ ਆਏ ਆ ਉਹ। ਇਸ ਕਰਕੇ ਪਟਿਆਲਾ ਕਾਂਸਟੀਚੁਐਂਸੀ 'ਤੇ ਬਹੁਤ ਜ਼ੋਰ ਨਾਲ ਇਲੈਕਸ਼ਨ ਹੋਣੀ ਆ, ਮੁਕਾਬਲਾ ਹੋਣਾ ਹੈ। ਉਹਨਾਂ ਦੇ ਵਿੱਚ ਗਾਂਧੀ ਜੀ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਕਾਂਗਰਸੀ ਪਾਰਟੀ ਜਿਹੜੀ ਕਿਤੇ ਪਿੱਛੇ ਨਾ ਚਲੀ ਜਾਵੇ। ਦੁਬਾਰਾ ਫਿਰ ਮੈਂ ਉਹ ਨਾਂ ਸਰਦਾਰ ਹਰਦਿਆਲ ਸਿੰਘ ਜੀ ਦਾ ਰਿਪੀਟ ਕਰੂੰਗਾ ਕਿ ਚਾਰ ਪੰਜ ਬੰਦੇ ਜਿਹੜੇ ਟਿਕਟਵਾਨ ਕੈਂਡੀਡੇਟ ਹੈਗੇ ਆ, ਉਹਨਾਂ ਦੇ ਵਿੱਚੋਂ ਸਰਦਾਰ ਹਰਦਿਆਲ ਸਿੰਘ ਜੀ ਪ੍ਰਮੁੱਖ ਹਨ, ਉਹ ਹੀ ਸੀਟ ਕੱਢ ਸਕਦੇ ਹਨ।
ਠੀਕ ਹੈ ਚੇਅਰਮੈਨ ਸਾਹਿਬ, ਤੇ ਲਾ ਲਓ ਕੋਈ।
ਮੈਂ ਹੋ ਗਈ।
ਤੁਸੀਂ ਪਿੰਡਾਂ ਦਾ ਰੁਝਾਨ ਦੱਸ ਦਿਓ ਵੀ।
ਇੱਕ ਮਿੰਟ, ਇੱਕ ਮਿੰਟ ਜੀ।
ਦੱਸ, ਪੁੱਛੋ ਜੀ।
ਬਸ ਜਿਹੜਾ ਅੱਜ ਮੈਟਰ ਹੈਗਾ ਧਰਮਵੀਰ ਗਾਂਧੀ ਤੇ ਹਰਦਿਆਲ ਕੰਬੋਜ ਤੇ ਕਾਂਗਰਸੀ ਟਿਕਟ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ?
ਔਰ ਪਿੰਡਾਂ ਦਾ ਕੀ ਰੁਝਾਨ ਆ ਜਿਹੜੇ ਵਰਕਰ ਹੈ ਉਹ?
ਪਿੰਡਾਂ ਦੇ ਵਿੱਚ ਹਰਦਿਆਲ ਸਿੰਘ ਜੀ ਨੇ ਇੱਕ ਦਿਨ ਹੀ ਮੀਟਿੰਗ ਕੀਤੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਉਦੋਂ ਵੀ ਪਿੰਡਾਂ ਦੇ ਵਿੱਚ ਕੀ ਰੁਝਾਨ ਨੇ। ਕਾਂਗਰਸ ਪਾਰਟੀ ਦੇ ਨਾਲ ਖੜ੍ਹੇ ਨੇ ਲੋਕ ਪਿੰਡਾਂ ਦੇ। ਪਿੰਡਾਂ ਦੇ ਲੋਕ ਇਹ ਚਾਹੁੰਦੇ ਨੇ ਕਿ ਕਿਸੇ ਟਕਸਾਲੀ ਕਾਂਗਰਸੀ ਨੂੰ, ਜਿਵੇਂ ਕਿ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ, ਪੁਰਾਣੇ ਟਕਸਾਲੀ ਕਾਂਗਰਸੀ ਨੇ, ਸ਼ੁਤਰਾਣੇ ਹਲਕੇ ਦੀ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ। ਡੇਰਾਬੱਸੀ ਤੋਂ ਲੈ ਕੇ ਸ਼ਤਰਾਣੇ ਤੱਕ ਬ- ਹਰ ਇੱਕ ਬੰਦੇ ਬੰਦੇ ਦੇ ਉਹ ਵਾਕਫ ਨੇ। ਉਹਦੇ ਪੱਤਰਕਾਰ ਸਾਹਿਬ ਤੁਹਾਨੂੰ ਵੀ ਬਾਏ ਨੇਮ ਸਾਰਿਆਂ ਨੂੰ ਜਾਣਦੇ ਨੇ।
ਚੇਅਰਮੈਨ ਸਾਹਿਬ, ਇਸ ਤਰ੍ਹਾਂ ਹੈ ਵੀ ਜੋ ਜੇ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਮਿਲਦੀ ਹੈ ਤਾਂ ਹਲਕੇ ਸ਼ੁਤਰਾਣੇ ਦੇ ਜਿਹੜੇ ਕਾਂਗਰਸੀ ਵਰਕਰ ਨੇ ਟਕਸਾਲੀ, ਉਹਨਾਂ ਦਾ ਸਪਸ਼ਟ ਸਟੈਂਡ ਕੀ ਹੋਊਗਾ ਜੀ?
ਨਹੀਂ, ਸਪਸ਼ਟ ਸਟੈਂਡ ਸਾਡਾ ਜਿਹੜਾ, ਅਸੀਂ ਤਾਂ ਕਾਂਗਰਸੀ ਹਾਂ, ਕਾਂਗਰਸ ਨਾਲ ਰਹਿਣਾ ਹੈ। ਜਿਹੜੇ ਆਮ ਵਰਕਰ ਨੇ ਉਹ ਵੋਟ ਨਹੀਂ ਪਾਉਣਗੇ।
ਤੁਸੀਂ ਸਪੋਰਟ ਕਰੋਗੇ ਕਾਂਗਰਸ ਪਾਰਟੀ ਵੱਲੋਂ ਜੇ ਧਰਮਵੀਰ ਗਾਂਧੀ ਟਿਕਟ ਮਿਲਦੀ ਹੈ?
ਨਹੀਂ, ਸਾਡੀ ਸਪੋਰਟ ਸਾਡੀ ਸਾਡੀ ਸਪੋਰਟ ਕੀ ਮਾਇਨੇ ਰੱਖਦੀ ਹੈ ਜੋ ਸਾਡੇ ਕੋਲ ਆਖੇ ਨਹੀਂ ਲੱਗੇਗਾ ਤੇ?
ਟਿਕਟ ਤਾਂ ਕੋਈ ਅਨਾਉਂਸ ਨਹੀਂ ਹੋਈ ਹਾਲੇ ਤੱਕ।
ਅਜੇ ਟਿਕਟ ਅਨਾਉਂਸ ਨਹੀਂ ਹੋਈ। ਜਿਵੇਂ ਪਹਿਲਾਂ ਸਾਰੇ ਬੁਲਾਰਿਆਂ ਨੇ ਬੋਲਿਆ ਕਿ ਟਿਕਟ ਕੋਈ ਅਨਾਉਂਸ ਨਹੀਂ ਹੋਈ, ਪਰ ਜਿਹੜੀਆਂ ਦੰਦ ਕਥਾ ਨੇ ਉਹਦੇ ਵਿੱਚ ਕੋਈ ਸੱਚਾਈ ਵੀ ਹੈ ਕਿ ਨਹੀਂ ਹੈ, ਸਾਨੂੰ ਨਹੀਂ ਪਤਾ ਇਸ ਗੱਲ ਦਾ ਕਿਸੇ ਦਾ। ਅਸੀਂ ਤਾਂ ਆਪਣੀਆਂ ਜਿਹੜੀਆਂ ਵਰਕਰਾਂ ਦੀਆਂ ਭਾਵਨਾਵਾਂ ਨੇ ਉਹ ਦੱਸੀਆਂ ਨੇ ਕਿ ਜੇ ਕਾਂਗਰਸ ਪਾਰਟੀ ਜਿਹੜੇ ਪੁਰਾਣੇ ਵਰਕਰ ਨੇ ਉਹਨਾਂ ਨੂੰ ਟਿਕਟ ਦਿੰਦੀ ਹੈ ਤਾਂ ਕਾਂਗਰਸ ਪਾਰਟੀ ਸ਼ਤਰਾਣੇ ਹਲਕੇ ਚੋਂ ਇੱਕ ਸੌ ਇੱਕ ਪਰਸੈਂਟ ਸਾਰੇ ਵਰਕਰਾਂ ਦੇ ਸਹਿਯੋਗ ਨਾਲ ਮੈਂ ਕਹਿ ਸਕਦਾ ਕਿ ਇੱਥੋਂ ਜਿੱਤ ਜਿੱਤ ਪ੍ਰਾਪਤ ਕਰੇਗੀ। ਜੇ ਡਾਕਟਰ ਗਾਂਧੀ ਨੂੰ ਟਿਕਟ ਦਿੰਦੀ, ਟਿਕਟ ਤਾਂ ਅਸੀਂ ਦੇਣੀ ਨਹੀਂ, ਟਿਕਟ ਤਾਂ ਹਾਈ ਕਮਾਂਡ ਨੇ ਦੇਣੀ ਹੈ। ਜੇ ਹਾਈ ਕਮਾਂਡ ਡਾਕਟਰ ਗਾਂਧੀ ਨੂੰ ਟਿਕਟ ਦਿੰਦਾ ਹੈ, ਉਹਨਾਂ ਨੂੰ ਜਦੋਂ ਇਲੈਕਸ਼ਨਾਂ ਤੋਂ ਬਾਅਦ ਆਪੇ ਹਲਕੇ ਸ਼ਤਰਾਣੇ ਦੀਆਂ ਜਿਹੜੀਆਂ ਜਦੋਂ ਕਾਊਂਟਿੰਗ ਹੋਣੀ ਪਤਾ ਲੱਗ ਜਾਣਾ ਜੀ।
ਮੈਂ ਨੁਕਸਾਨ ਹੋਣਾ ਕਾਂਗਰਸ ਦਾ ਜ਼ਰੂਰ।
ਇੱਕ ਸੌ ਇੱਕ ਪਰਸੈਂਟ ਜੀ।
ਜਿਹੜੀ ਅੱਜ ਦੀ ਮੀਟਿੰਗ ਦਾ ਏਜੰਡਾ ਏਜੰਡਾ ਹੈ, ਉਹ ਪਟਿਆਲਾ ਲੋਕ ਸਭਾ ਸੀਟ ਦੀ ਟਿਕਟ ਬਾਰੇ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਮਤਲਬ ਜਿਹੜੇ ਲੋਕਾਂ ਦੀਆਂ ਗੱਲਾਂ ਸੁਣਦੇ ਹਾਂ ਜਾਂ ਅਫਵਾਹਾਂ ਕਹਿ ਸਕਦੇ ਹਾਂ, ਉਹ 'ਚ ਗਾਂਧੀ ਦਾ ਨਾਮ ਹੈ, ਪਰ ਜੇ ਸਾਡੀ ਹਾਈ ਕਮਾਂਡ ਗਾਂਧੀ ਜੀ ਨੂੰ ਟਿਕਟ ਦਿੰਦੀ ਹੈ ਤਾਂ ਪਾਰਟੀ ਨੂੰ ਇਹਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ। ਗਾਂਧੀ ਜੀ ਮਹਾਰਾਣੀ ਪ੍ਰਨੀਤ ਕੌਰ ਨੂੰ ਟੱਕਰ ਨਹੀਂ ਦੇ ਸਕਦੇ। ਜੇ ਮਹਾਰਾਣੀ ਪ੍ਰਨੀਤ ਕੌਰ ਨੂੰ ਟੱਕਰ ਦੇ ਸਕਦੇ ਤਾਂ ਸਰਦਾਰ ਹਰਦਿਆਲ ਸਿੰਘ ਕੰਬੋਜ ਹੀ ਟੱਕਰ ਦੇ ਸਕਦੇ ਹਨ। ਸਾਡੇ ਅਸੀਂ ਸ਼ਹਿਰ ਦੇ ਵਸਨੀਕ ਹਾਂ, ਜਿਹੜੀ ਸ਼ਹਿਰ ਦੇ ਵਿੱਚ ਇਸ ਟਾਈਮ ਹਵਾ ਹੈ, ਸਾਡੇ ਹਰਦਿਆਲ ਸਿੰਘ ਕੰਬੋਜ ਨੇ ਇੱਕ ਮੀਟਿੰਗ ਰੱਖੀ ਸ਼ਹਿਰ ਦੇ ਵਿੱਚ। ਉਸ ਦਿਨ ਘੱਟੋ ਘੱਟ ਢਾਈ ਤਿੰਨ ਸੌ ਸਾਡਾ ਵਰਕਰ ਇਕੱਠਾ ਹੋਇਆ। ਅੱਜ ਤੱਕ ਦੋ ਸਾਲ ਦੇ ਵਿੱਚ ਢਾਈ ਤਿੰਨ ਸੌ ਵਰਕਰ ਇਹ ਸਿਰਫ ਹਰਦਿਆਲ ਦੇ ਛੋਟੇ ਜਿਹੇ ਮੈਸੇਜ ਲੱਗਣ ਦੇ ਪ੍ਰਧਾਨ ਜੀ ਆ ਰਹੇ ਨੇ, ਇਸ ਕਰਕੇ ਇਕੱਠਾ ਹੋਇਆ, ਨਹੀਂ ਅਦਰਵਾਈਜ਼ ਇੰਨਾ ਕਦੇ ਢਾਈ ਸੌ ਬੰਦਾ ਕਦੇ ਇਕੱਠਾ ਨਹੀਂ।
ਜੇ ਗਾਂਧੀ
ਅਸੀਂ ਨਹੀਂ ਵਿਰੋਧ ਕਰਦੇ, ਅਸੀਂ ਤਾਂ ਕਾਂਗਰਸ ਦੇ ਕਾਂਗਰਸੀ ਰਹਿਣਾ, ਪਰ ਜਿਹੜੇ ਬਾਕੀ ਦੂਜੇ ਲੋਕ ਮਾਯੂਸ ਹੋ ਕੇ ਉਹ ਇਸ ਗੱਲ ਦਾ ਵਿਰੋਧ ਜ਼ਰੂਰ ਕਰਨਗੇ।
ਜੀ ਸੀ ਅੱਜ
ਏਜੰਡਾ ਇਹ ਸੀਗਾ ਵੀ ਜਿਹੜੀ ਟਿਕਟ ਦਾ ਜਿਹੜਾ ਚੱਲ ਰਿਹਾ ਲੋਕ ਸਭਾ ਆਪਣੇ ਹਲਕਾ ਪਟਿਆਲੇ ਦੀ, ਇਹ ਸਾਰੇ ਵਰਕਰਾਂ ਦੀ ਜਿਹੜੀ ਇੱਛਾ ਹੈ ਵੀ ਟਕਸਾਲੀ ਕਾਂਗਰਸੀ ਜਿਹੜਾ ਉਹਨੂੰ ਟਿਕਟ ਦਿੱਤੀ ਜਾਵੇ। ਇਹ ਗੱਲ ਇਸ ਤਰ੍ਹਾਂ ਨਾ ਵੀ ਜਿਵੇਂ ਡਾਕਟਰ ਧਰਮਵੀਰ ਗਾਂਧੀ ਹੁਣ ਆਏ ਨੇ, ਅਸੀਂ welcome ਕਰਨੇ ਉਹਨਾਂ ਦਾ ਪਾਰਟੀ ਦੇ ਵਿੱਚ, ਬੜੇ ਸਤਿਕਾਰਯੋਗ ਨੇ, ਪਰ ਅਸੀਂ ਚਾਹੁੰਦੇ ਵੀ ਜਿਹੜੇ ਨਵਾਂ ਪਾਰਟੀ ਦੇ ਵਿੱਚੋਂ ਆ ਗਿਆ ਇੱਕਦਮ ਉਹਨਾਂ ਨੂੰ ਥੋੜ੍ਹਾ ਟਾਈਮ ਚਾਹੀਦਾ, ਕੰਮ ਕਰੇ, ਉਹਦੇ ਲੋਕ ਦੇਖਣ ਉਹਨੂੰ, ਕਿਉਂ ਕਾਂਗਰਸ ਪਾਰਟੀ ਦੇ ਵਿੱਚ ਪਹਿਲੀ ਵਾਰ ਜੁਆਇਨ ਕੀਤੇ ਨੇ। ਫਿਰ ਜਿਹੜੇ ਹੋਰ ਭਾਵੇਂ ਕਿਸੇ ਕਿਸੇ ਨੂੰ ਮਿਲ ਜਾਏ, ਜੇ ਅਸੀਂ ਤਾਂ ਚਾਹੁੰਦੇ ਹਰਦਿਆਲ ਸਿੰਘ ਨੂੰ ਮਿਲੇ, ਪਰ ਜੇ ਕੋਈ ਕਿਸੇ ਮਜਬੂਰੀ ਹੈ ਉਹਨਾਂ ਦੀ ਹਾਈ ਕਮਾਂਡ ਦੀ, ਕਿਸੇ ਹੋਰ ਟਕਸਾਲੀ ਕਾਂਗਰਸੀ ਨੂੰ ਦੇ ਦੇ।
ਮਤਲਬ ਗਾਂਧੀ ਦਾ ਵਿਰੋਧ ਹੈ ਪੂਰਾ ਪੂਰਾ।
ਵਿਰੋਧ ਅਸੀਂ ਕਿਸੇ ਦਾ ਨਹੀਂ ਕਰਦੇ, ਅਸੀਂ ਕਾਂਗਰਸੀ ਹਾਂ। ਉਹ ਤਾਂ ਫਿਰ ਜਦੋਂ ਅਸੀਂ ਕਾਂਗਰਸੀ ਜਦੋਂ ਆਖੀਰ ਦੇ ਵਿੱਚ
ਇੱਕ ਪਾਸਾ ਕਹਿੰਦੇ ਵੀ ਗਾਂਧੀ ਨੂੰ ਟਿਕਟ ਨਹੀਂ ਮਿਲੀ ਜਾਂਦੀ, ਟਕਸਾਲੀ ਨੂੰ ਮਿਲਣੀ ਚਾਹੀਦੀ, ਇਹਦਾ ਵਿਰੋਧ ਹੀ ਹੋ ਗਿਆ ਨਾ।
ਗੱਲ ਗੱਲ ਇਸ ਤਰ੍ਹਾਂ ਜੀ, ਜਿਹੜੀ ਇੱਛਾ ਜਿਹੜੀ ਹੈ ਲੋਕਾਂ ਦੀ ਇੱਛਾ, ਜਿਹੜੇ ਲੋਕਾਂ ਦੇ ਹਰਮਨ ਪਿਆਰੇ ਨੇਤਾ ਨੇ, ਉਹ ਸਰਦਾਰ ਹਰਦਿਆਲ ਸਿੰਘ ਹੋ ਗਿਆ ਜਾਂ ਵਿਜੇਂਦਰ ਸਿੰਗਲਾ ਜੀ ਨੇ ਜਾਂ ਵਿੱਚ ਆਪਣਾ ਹੈਰੀਮਾਨ ਸਾਹਿਬ ਨੇ, ਇਹ ਪੰਜ ਚਾਰ ਲੀਡਰਾਂ ਨੇ ਉਹਨੇ ਅਪਲਾਈ ਕੀਤਾ। ਉਹ ਲੋਕਾਂ ਦੇ ਜਿਹੜੇ ਜਿਹੜੇ ਵਿਚਰੇ ਹੋਏ ਨੇ, ਲੋਕਾਂ ਦੇ ਕੰਮ ਕੀਤੇ ਹੋਏ ਨੇ, ਇਹ ਲੋਕ ਅਸੀਂ ਅਸੀਂ ਵਿਚਰੇ ਹੀ ਨਹੀਂ ਇਹਨਾਂ ਨਾਲ।
ਜੇ ਹਾਈ ਕਮਾਂਡ ਅਨਾਉਂਸ ਕਰ ਦਿੰਦੀ ਕੱਲ੍ਹ ਨੂੰ ਵੀ ਗਾਂਧੀ ਨੂੰ ਟਿਕਟ ਦੇ ਦਿੱਤੀ, ਫਿਰ ਤੁਹਾਡਾ ਸਟੈਂਡ ਕੀ ਹੋਊਗਾ ਹਲਕੇ ਸਰਾਣੇ ਦਾ?
ਸਟੈਂਡ ਫਿਰ ਕਾਂਗਰਸੀ ਹੈ ਜੀ, ਫਿਰ ਜਿਹੜੀ ਅਸੀਂ ਤਾਂ ਕਾਂਗਰਸ ਨਾਲ ਖੜ੍ਹੇ ਹੀ ਹਾਂ, ਫਿਰ ਲੋਕਾਂ ਦਾ ਜਿਵੇਂ ਹੋਏਗਾ ਤੁਹਾਡੇ ਸਾਹਮਣੇ ਹੀ ਹੋਏਗਾ।